ਬੱਚਾ ਸਾਡਾ ਦਾਖਲ ਹੈਗਾ, ਅਸੀਂ ਪੈਸੇ ਲੈਣ ਆਏ ਇੱਥੋਂ।
ਨਹੀਂ, ਫਿਰ ਇਹ ਤੁਹਾਨੂੰ ਲੰਘਣ ਨਹੀਂ ਦਿੰਦੇ?
ਲੰਘਣ ਨਹੀਂ ਦਿੰਦੇ ਸਾਨੂੰ।
ਨਹੀਂ, ਤੁਸੀਂ ਦੱਸਿਆ ਨਹੀਂ?
ਕਿੰਨਾ ਚਿਰ ਹੋ ਗਿਆ ਸਾਨੂੰ ਰੌਲਾ ਪਾਉਂਦਿਆਂ ਨੂੰ।
ਕਿਹਾ ਹੈ ਸਾਰਿਆਂ ਨੂੰ, ਕਿਸੇ ਗੱਲ ਹੀ ਨਹੀਂ ਸੁਣੀ। ਮਾਤਾ ਸਾਡੀ ਮਾਤਾ ਨੂੰ ਹਾਰਟ ਹੋਇਆ ਪਿਆ, ਆਉਂਦੇ ਮਨਦੀਪ ਹਾਰਟ ਕੋਲ ਰੱਖੀ ਬੈਠਾ ਸੀ ਅਸੀਂ।
ਤੁਸੀਂ ਦੱਸਿਆ ਨਹੀਂ ਵੀ ਸਾਡੀ ਐਮਰਜੈਂਸੀ?
ਕਿੰਨਾ ਚਿਰ ਹੋ ਗਿਆ ਸਾਡੇ ਐਮਰਜੈਂਸੀ, ਦੋ ਮਰੀਜ਼ ਪਏ ਨੇ ਸਾਡੇ, ਕਿੰਨਾ ਚਿਰ ਹੋ ਗਿਆ
ਤਾਂ ਤੁਸੀਂ ਦੇਖ ਰਹੇ ਹੋ, ਕੋਈ ਕਹਿ ਰਿਹਾ ਕਿ ਸਾਡੇ ਬੱਚੇ ਦਾ ਪੇਪਰ ਹੈ, ਤਾਂ ਦੂਸਰੇ ਪਾਸੇ ਕਈ ਲੋਕ ਕਹਿ ਰਹੇ ਵੀ ਸਾਡੇ ਜਿਹੜੇ ਹੈਗੇ ਆ ਕੋਈ ਘਰ ਦਾ ਬਿਮਾਰ ਆ, ਕਿਸੇ ਨੂੰ ਅਟੈਕ ਆ, ਵੀ ਸਾਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਨਜਾਇਜ਼ ਘੱਗਰ ਦਾ ਜਿਹੜਾ ਪੁਲ ਹੈ ਦੋਨੋਂ ਸਾਈਡਾਂ ਤੇ ਬੰਦ ਕਰਕੇ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ। ਕੀ ਤਕਲੀਫ ਆ ਰਹੀ ਹੈ?
ਤਕਲੀਫ ਜੀ ਸਾਨੂੰ ਹੋਇਆ ਵੀ ਅਸੀਂ ਹੁਣ ਆਪਦੀ ਮਿਹਨਤ ਕਰ ਰਹੇ ਹਾਂ। ਵਿਚਾਰੇ 20 ਜਣੇ ਸਾਡੇ ਖਾਣ ਵਾਲੇ, ਇਕੱਲੇ ਜਣੇ ਆ, ਅਸੀਂ ਹੁਣ ਕਿੱਧਰ ਜਾਈਏ? ਹੁਣ ਕੋਈ ਸਵਾਰੀ ਢੋਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਕਿਰਾਏ ਵਾਲੇ ਬੰਦੇ ਆ ਅਸੀਂ। ਆ ਬਾਹਰ ਦੀਆਂ ਗੱਡੀਆਂ ਆਈਆਂ ਖੜੀਆਂ, ਹੁਣ ਲਾਂਘਾ ਟਾਪਾ ਦੱਸੋ ਕਿੱਧਰ ਦੀ? ਇੱਕ ਸਾਈਡ ਚਲਾ ਦੇਣਾ, ਇੱਕ ਸਾਈਡ ਚਲਾ ਦੇਣਾ, ਸਾਨੂੰ ਕੋਈ ਇਤਰਾਜ਼ ਨਹੀਂਗਾ। ਬੈਠੇ ਰਹਿਣ, 6 ਮਹੀਨੇ ਬੈਠੇ ਰਹਿਣ, ਇੱਕ ਸਾਈਡ ਚਾਲੂ ਕਰ ਦੇਣ, ਇੱਕ ਸਾਈਡ।
ਤਾਂ ਬਾਈ ਜੀ, ਕੀ ਦਿੱਕਤ ਆ ਰਹੀ ਹੈ ਡਰਾਈਵਰ ਸਾਹਿਬ?
ਸਾਰੀ ਦਿੱਕਤ ਹੀ ਦਿੱਕਤ ਆ ਜੀ। ਆ ਪੈਟਰੋਲ ਦੀ ਗੱਡੀ ਭਰੀ ਆ ਜੀ, ਆ ਪੈਟਰੋਲ ਦੀ ਗੱਡੀ ਆ, ਰਾਜਸਥਾਨ ਜਾਣਾ, ਟਾਈਮ ਮੇਰਾ ਲੱਗਿਆ, ਦੱਸੋ ਮੈਂ ਕਿਵੇਂ ਪਾਉਂਗਾ, ਕਿਵੇਂ ਜਾਊਂਗਾ ਜੀ ਮੈਂ?
ਕਹਿੰਦੇ ਸਾਡੀ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ।
ਪ੍ਰਸ਼ਾਸਨ ਨਾਲ ਕੋਈ ਗੱਲ ਕਰਨ ਤਾਂ ਮੈਨੂੰ ਕੋਈ ਤੰਗ ਕਰਿਆ ਜੀ। ਅਸੀਂ ਕਿੰਨੇ ਤੰਗ ਆ ਜੀ, ਦੱਸੋ ਹੁਣ ਮੈਂ ਕਿੱਧਰ ਜਾਊਂਗਾ ਜੀ? ਮੇਰਾ ਟਾਈਮ ਲੱਗਿਆ ਹੋਊਗਾ, ਮੈਂ ਟਾਈਮ ਤੇ ਕਿਵੇਂ ਪਹੁੰਚੂੰਗਾ ਜੀ? ਪੈਟਰੋਲ ਦੀ ਗੱਡੀ ਭਰੀ ਆ ਜੀ ਇੱਥੇ, ਦੱਸੋ ਮੈਂ ਕਿੱਧਰ ਲੈ ਕੇ ਜਾਵਾਂ ਇਹਨੂੰ? ਨਾ ਤਾਂ ਕਿਸੇ ਪਾਸੇ ਮੁੜਦੀ ਆ, ਦੱਸੋ ਮੈਂ ਕਿੱਧਰ ਲੈ ਕੇ ਜਾਵਾਂ? ਹੁਣ ਮੈਂ ਕੀ ਕਰਾਂ ਜੀ ਫਿਰ ਇਹਦਾ ਮੈਨੂੰ ਇਹ ਦੱਸੋ ਕੀ ਹੱਲ।
ਕੀ ਤੁਹਾਨੂੰ ਦਿੱਕਤ ਆ ਰਹੀ ਹੈ? ਮੰਨ ਲਓ ਰੋਡ ਜਾਮ ਆ।
ਸਾਨੂੰ ਸਾਰੀ ਦਿੱਕਤ ਆ ਜੀ, ਜਿੰਨੀ ਕਹਿ ਦੀ ਓਨੀ ਦਿੱਕਤ ਆ ਸਾਨੂੰ।
ਕਿਹਾ ਨਹੀਂ ਵੀ ਸਾਨੂੰ ਲੰਘ ਜਾਣ ਦਿਓ?
ਨਾ ਜੀ, ਬਥੇਰੀਆਂ ਮਿੰਨਤਾਂ ਕਰੀ ਜਾਂਦੇ, ਹੋ ਲੈ ਕੇ ਪਿੱਛੇ ਮੋੜ ਕੇ ਗੱਡੀਆਂ ਉਹ ਖੜੀਆਂ।
ਟੱਪਣ ਨੂੰ ਵੀਰੇ ਯਾਰ, ਹੁਣ ਫੈਮਿਲੀ ਨਾਲ ਦੱਸੋ ਕਿੱਧਰ ਜਾਈਏ? ਕਮਰ ਦਰਦ ਕਰੇ, ਦਵਾਈ ਲੈਣ ਜਾਂਦੇ ਆ ਸਰਦੂਲਗੜ੍ਹ।
ਕਿਸਾਨਾਂ ਦਾ ਆਪਣਾ ਹੀ ਕੋਈ ਮਜਬੂਰੀ ਬਸ ਜਾਣਾ ਹੋਵੇ, ਫਿਰ ਰਾਹ ਨਾ ਖੋਲਣਗੇ, ਫਿਰ ਵੀ ਤਾਂ ਜ਼ਰੂਰੀ ਹੈ ਹੁਣ।
ਪਬਲਿਕ ਨੂੰ ਤਾਂ ਨਾ ਪਰੇਸ਼ਾਨ ਕਰਨ, ਆਪਣੇ ਕਿਸੇ ਨਿੱਜੀ ਤੌਰ ਤੇ ਹੋਰ ਕਰ ਲੈਣ, ਕੋਈ ਮਸਲਾ ਹੱਲ ਹੈਗਾ ਤਾਂ। ਹੁਣ ਇੰਨੇ ਜਣੇ ਪਰੇਸ਼ਾਨ ਹੋਈ ਜਾਂਦੇ।
ਖਾਮ ਖਾ ਵੀ ਜਨਤਾ ਪਰੇਸ਼ਾਨ ਕਰੀ ਚੱਲੋ।
ਆ ਤੂੰ ਵੇਖ ਫੈਮਿਲੀ, ਕੀ ਤਕਲੀਫ ਹੈ? ਮੰਨ ਲਓ ਤੁਹਾਨੂੰ ਤੁਸੀਂ ਕਿਹਾ ਨਹੀਂ ਵੀ ਨਾਲ ਬੱਚਾ ਯਾਰ, ਪਰਿਵਾਰ ਆ।
ਵੱਡੇ ਭਾਈ, ਅਸੀਂ ਤਾਂ ਮਿੰਨਤਾਂ ਕਰਦੇ ਆ, ਭੁੱਖੇ ਨੰਗੇ ਹੋ ਰਿਹਾ, ਕੰਮਾਂ ਤੇ ਹੋ ਰਿਹਾ। ਵੱਡੇ ਭਾਈ, ਦੂਜੇ ਤੇ ਧਰਨਾ ਖੜ ਜਾਂਦੇ ਆ। ਇਹਨਾਂ ਜਾ ਪਬਲਿਕ ਫਿਰਦੀ ਆ ਇੰਨੀ, ਇਹਨਾਂ ਕੀ ਕਿਤੇ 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 ਜਾਣਾ, ਕਦੇ ਕਿਤੇ ਜਾਣਾ, ਇਹ ਜਲੂਸ ਕੱਢਦੇ ਆ ਦੂਜੇ ਦਾ। ਇੱਕ ਸਾਈਡ ਤੇ ਚਲਾ ਦੋ ਕਦੇ। ਇਹ ਤਾਂ ਦੂਜਾ ਗਰੀਬ ਭਾਈਚਾਰਾ ਜਿਹੜਾ ਬੋਲਦਾ ਨਹੀਂ ਇੱਕ ਬਾਈ, ਦੂਜੇ ਬੋਲਦੀ ਨਹੀਂ ਇਹ ਹੋਇਆ। ਇੱਕ ਸਾਈਡ ਚਲਾਉਣ ਦਾ ਹੱਕ ਇਹਨਾਂ ਦਾ ਵੱਡੇ ਭਾਈ। ਕਿਹਦਾ ਕਦੇ ਕਿੰਨਾਂ ਲੋਕਾਂ ਨੇ ਕਦੇ ਕਿੱਥੇ ਜਾਣਾ, ਕਿੱਥੇ ਜਾਣਾ, ਕਿੱਥੇ ਜਾਣਾ ਬਾਈ। ਹੁਣ ਜਵਾਬ
ਦੇ ਨਾਲ ਵੀ ਪਰਿਵਾਰ ਆ, ਫੈਮਿਲੀ ਆ, ਤੁਸੀਂ ਰਿਕੁਐਸਟ ਬੇਨਤੀ ਨਹੀਂ ਕਰੀ?
ਤਾਂ ਐਂ ਜੀ ਕਰਦਾ ਗਾਲਾਂ ਕੱਢਾਂ ਇਹਨਾਂ ਨੂੰ। ਹਾਂ, ਠੀਕ ਹੈ ਨਾ।
ਰਹਿਣਾ ਸਰਦਾ ਵਰਦਾ ਇਹਨਾਂ ਦਾ ਸਾਰਾ ਕੁਝ ਮਿਲਦਾ, ਨਾਲੇ ਫਸਲਾਂ ਆ ਜਾਂਦੀਆਂ। ਸਾਡੇ ਵਰਗੇ ਨੇ ਉਹੀ ਖਾਣਾ, ਉਹੀ ਕਰਨਾ, ਉਹ ਵੀ ਨਹੀਂ ਕਰਕੇ ਖਾਣ ਦਿੰਦੇ ਹੈਗੇ। ਤੀਜੇ ਦਿਨ ਰੋਕ ਕੇ ਬਹਿ ਜਾਂਦੇ ਆ।
ਇਹ ਆਪ ਤਾਂ ਭੁੱਖੇ ਮੁੱਖੇ ਫਾਹੇ ਲੈ ਲੈਂਦੇ ਆ ਬਾਈ, ਕਰ ਦੋ ਲਿਮਟ ਮਾਫ ਆ, ਚੰਗੀਆਂ ਗੱਡੀਆਂ, ਸਾਰਾ ਕੁਝ ਇਹਨਾਂ ਕੋਲੇ।
ਪਾਰਟੀ ਨੇ ਕਾਨੂੰਨ ਆ ਬਈ ਆਪਣਾ ਗਰੀਬ ਏਸੀ ਭਾਈ ਜਿਹੜਾ ਇੱਕਾ ਨਹੀਂ ਕਰਦਾ।
ਆ ਸੈਂਪਲ ਹੈ ਵੀਰੇ, ਮੈਂ ਪੇਸ਼ੈਂਟ ਮੂਹਰੇ ਬੈਠਾ, ਜੇ ਪੇਸ਼ੈਂਟ ਤੇ ਕੁਝ ਹੋ ਗਿਆ ਕੌਣ ਜ਼ਿੰਮੇਵਾਰ ਆ? ਆ ਸੈਂਪਲ ਲੈਣ ਜਾਂਦਾ ਸੀਗਾ ਮੈਂ।
ਕੌਣ ਜ਼ਿੰਮੇਦਾਰ ਆ ਬਈ?
ਨਹੀਂ, ਤੁਸੀਂ ਕਿਹਾ ਨੀ ਵੀ ਐਮਰਜੈਂਸੀ ਮਜਬੂਰੀ ਆ?
ਕਿਹਾ ਸੀਗਾ ਜੀ, ਮੈਂ ਸਾਰਿਆਂ ਨੂੰ ਕਿਹਾ, ਉੱਥੇ ਜਾ ਕੇ ਵੀ ਕਿਹਾ, ਕਿਸੇ ਨੇ ਗੱਲ ਨਹੀਂ ਸੁਣੀ। ਜੇ ਕੱਲ ਨੂੰ ਪੇਸ਼ੈਂਟ ਮਰ ਜਾਂਦਾ ਕੌਣ ਜ਼ਿੰਮੇਵਾਰ ਆ ਜੀ?
ਉਹਨਾਂ ਨਾਲ ਦਾ ਕਿ ਸਾਡੇ ਨਾਲ ਦਾ?
ਆ ਪੇਸ਼ੈਂਟ ਆ ਜੀ।
ਉਹਨਾਂ ਕੰਨੀ ਦਾ ਕਿ ਸਾਡੇ ਕੰਨੀ ਦਾ?
ਆਪਣੇ ਹੱਕਾਂ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।